ਕਿ ਲੱਡੂ ਵੀ ਖਾਓ ਤੇ ਨਾਲੇ ਇਸ ਦਾ ਜਿਹੜਾ ਹੈ ਔਰ ਸੁਰਿੰਦਰਪਾਲ ਜੀ ਨੂੰ ਖਵਾਓ। ਇਹ ਸਾਡੇ ਪੁਰਾਣੇ ਸਰਪੰਚ ਆ ਜੀ ਪਿੰਡ ਦੇ। ਇਹ ਨਾ ਇਹਨਾਂ ਨੂੰ ਦਿਖਾਈ ਨਹੀਂ ਦਿੰਦਾ, ਬਲਾਈਂਡ ਨੇ, ਪੁਲਿਸ ਅਫਸਰ ਸੀਗੇ। ਲਓ, ਇੱਥੋਂ ਸ਼ੁਰੂ ਕਰੋ, ਵਧਾਈ ਦਿਓ। ਇੱਕ ਵਾਰ ਢੋਲੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਵਜਾ ਢੋਲ ਕਰੀ ਚੰਗੀ ਤਰ੍ਹਾਂ ਟਿਕਾ ਕੇ।
ਦਿੱਲੀ ਦੇ ਵਿੱਚ ਪੂਰੇ ਸਤਾਈ ਸਾਲ ਬਾਅਦ ਭਾਜਪਾ ਦੀ ਵਾਪਸੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਕੇਜਰੀਵਾਲ ਖੁਦ ਵੀ ਹਾਰ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਾ ਚੁੱਕੀ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਉੱਥੇ ਖਾਤਾ ਵੀ ਨਹੀਂ ਖੋਲ੍ਹ ਸਕੀ ਹੈ, ਪਰ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਅਰਵਿੰਦ ਕੇਜਰੀਵਾਲ ਦੀ ਹਾਰ ਤੇ ਲੱਡੂ ਵੰਡ ਕੇ, ਢੋਲ ਵਜਾ ਕੇ ਖੁਸ਼ੀ ਮਨਾਉਂਦੇ ਹੋਏ ਨਜ਼ਰ ਆਏ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਇਹੀ ਹਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲਾ। ਦੂਜੇ ਪਾਸੇ ਭਾਜਪਾ ਦਾ ਬਿਆਨ ਵੀ ਸਾਹਮਣੇ ਆਇਆ ਸੀ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਅਤੇ ਭਾਜਪਾ ਦਾ ਹੀ ਮੁਕਾਬਲਾ ਹੋਵੇਗਾ। ਤਾਂ ਹੁਣ ਪੰਜਾਬ ਕਾਂਗਰਸ ਵੀ ਜਿਹੜੀ ਅਰਵਿੰਦ ਕੇਜਰੀਵਾਲ ਦੀ ਹਾਰ ਤੇ ਲੱਡੂ ਵੰਡ ਰਹੀ ਹੈ, ਜਦਕਿ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਖਾਤਾ ਵੀ ਨਹੀਂ ਖੋਲ੍ਹ ਸਕੀ ਹੈ।